Pro Punjab Tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਬੇਹੱਦ ਦੀ ਖੌਫਨਾਕ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ, ਜਿੱਥੇ ਇੱਕ ਪੰਤਾਲੀ ਸਾਲਾ ਔਰਤ ਦਾ ਉਸਦੇ ਆਸ਼ਿਕ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਜੀ ਹਾਂ, ਪੰਤਾਲੀ ਸਾਲਾ ਔਰਤ ਜਿਸ ਦੇ ਘਰ ਵਾਲਾ ਵਿਦੇਸ਼ 'ਚ ਰਹਿੰਦਾ ਤੇ ਉਸਦੇ ਵੱਡੇ ਵੱਡੇ ਜਵਾਕ ਵੀ ਨੇ। ਇਸ ਔਰਤ ਦੀ ਇੱਕ ਵਿਅਕਤੀ ਦੇ ਨਾਲ ਮੁਲਾਕਾਤ ਹੋ ਜਾਂਦੀ, ਜਿਸ ਦੇ ਬਾਅਦ ਇਹਨਾਂ ਦੀ ਮੁਲਾਕਾਤ ਦੋਸਤੀ ਦੇ ਵਿੱਚ ਬਦਲ ਜਾਂਦੀ ਹੈ ਤੇ ਲੰਬਾ ਸਮਾਂ ਇਹਨਾਂ ਦੀ ਮੁਲਾਕਾਤ ਚੱਲਦੀ ਰਹਿੰਦੀ, ਦੋਸਤੀ ਚੱਲਦੀ ਰਹਿੰਦੀ ਹੈ। ਪਰ ਉਸ ਦੇ ਬਾਅਦ ਜਿਸ ਵਿਅਕਤੀ ਦੇ ਨਾਲ ਇਸ ਮਹਿਲਾ ਦੀ ਦੋਸਤੀ ਹੁੰਦੀ ਆ, ਤਾਂ ਉਹ ਵਿਅਕਤੀ ਇਸ ਨੂੰ ਆਪਣੇ ਨਾਲ ਰਹਿਣ ਲਈ ਮਜਬੂਰ ਕਰਦਾ ਰਹਿੰਦਾ ਹੈ ਕਿ ਮੇਰੇ ਨਾਲ ਤੂੰ ਰਹਿ। ਤਾਂ ਉਸ ਦੇ ਬਾਅਦ ਇਹ ਵਿਅਕਤੀ ਜਿਹੜਾ ਆ, ਜਦੋਂ ਔਰਤ ਇਸ ਨੂੰ ਵਾਰ-ਵਾਰ ਜਿਹੜਾ ਨਾਲ ਰਹਿਣ ਲਈ ਮਨਾ ਕਰਦੀ ਆ, ਤਾਂ ਉਸ ਵਿਅਕਤੀ ਦੇ ਵੱਲੋਂ ਖੌਫਨਾਕ ਕਾਰਾ ਕਰ ਦਿੱਤਾ ਜਾਂਦਾ ਆ। ਜਦੋਂ ਇਹ ਔਰਤ ਕਿਸੇ ਦੇ ਘਰੇ ਕੰਮ ਕਰਨ ਲਈ ਜਾ ਰਹੀ ਹੁੰਦੀ ਆ, ਤਾਂ ਰਸਤੇ ਦੇ ਵਿੱਚ ਉਸ ਵਿਅਕਤੀ ਦੇ ਵੱਲੋਂ ਇਸ ਔਰਤ ਦੇ ਕਿਰਚਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ ਤੇ ਬੁਰੇ ਤਰੀਕੇ ਦੇ ਨਾਲ ਇਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ। ਤਾਂ ਇਸ ਔਰਤ ਦਾ ਨਾਂ ਸੁਖਪ੍ਰੀਤ ਕੌਰ ਦੱਸਿਆ ਜਾ ਰਿਹਾ, ਉਮਰ ਪੰਤਾਲੀ ਸਾਲ ਦੱਸੀ ਜਾ ਰਹੀ ਆ। ਤਾਂ ਜਿਸ ਦੇ ਨਾਲ ਬੇਹੱਦ ਹੀ ਖੌਫਨਾਕ ਕਾਰਾ ਕਰ ਦਿੱਤਾ ਇਸ ਦੇ ਆਸ਼ਿਕ ਨੇ। ਤਾਂ ਇਸ ਦਾ ਪਤੀ ਜਿਹੜਾ ਲੰਬੇ ਸਮੇਂ ਤੋਂ ਵਿਦੇਸ਼ ਵਿੱਚ ਰਹਿ ਰਿਹਾ, ਕੰਮਕਾਰ ਕਰ ਰਿਹਾ ਤੇ ਦੂਸਰੇ ਪਾਸੇ ਔਰਤ ਵੀ ਆਪਣਾ ਘਰ-ਬਾਰ ਚਲਾਉਣ ਦੇ ਲਈ ਘਰਾਂ ਦੇ ਵਿੱਚ ਕੰਮਕਾਰ ਕਰਦੀ ਸੀ ਤੇ ਨਿਆਣੇ ਵੀ ਇਸ ਦੇ ਬਰਾਬਰ ਦੇ ਸੀਗੇ, ਤਕਰੀਬਨ ਅਠਾਰਾਂ ਤੋਂ ਉੱਨੀ ਸਾਲ ਦੇ ਨਿਆਣਿਆਂ ਦੀ ਉਮਰ ਜਿਹੜੀ ਉਹ ਦੱਸੀ ਜਾ ਰਹੀ ਹੈਗੀ। ਤੇ ਦੂਸਰੇ ਪਾਸੇ ਇਹ ਔਰਤ ਦੀ ਇੱਕ ਵਿਅਕਤੀ ਦੇ ਨਾਲ ਮੁਲਾਕਾਤ ਹੋ ਜਾਂਦੀ ਹੈ ਤੇ ਉਸ ਵਿਅਕਤੀ ਦਾ ਵੀ ਆਪਣੀ ਪਤਨੀ ਦੇ ਨਾਲ ਡਾਈਵੋਰਸ ਹੋਇਆ ਹੁੰਦਾ ਤੇ ਉਸ ਦੇ ਬਾਅਦ ਜਦੋਂ ਇਹ ਦੋਵੇਂ ਆਪਸ ਵਿੱਚ ਗੱਲਬਾਤ ਕਰਨ ਲੱਗਦੇ ਆ, ਤਾਂ ਤਿੰਨ ਚਾਰ ਸਾਲ ਲਗਾਤਾਰ ਗੱਲਬਾਤ ਕਰਦੇ ਆ। ਪਰ ਉਸ ਦੇ ਬਾਅਦ ਉਹ ਵਿਅਕਤੀ ਇਸ ਔਰਤ ਨੂੰ ਆਪਣੇ ਨਾਲ ਰਹਿਣ ਲਈ ਕਹਿੰਦਾ ਕਿ ਤੂੰ ਮੇਰੇ ਨਾਲ ਆ ਕੇ ਰਹਿ, ਜਿਸ ਦੇ ਬਾਅਦ ਔਰਤ ਦੇ ਵੱਲੋਂ ਮਨਾ ਕਰ ਦਿੱਤਾ ਜਾਂਦਾ ਹੈ। ਤਾਂ ਉਸ ਵਿਅਕਤੀ ਦੇ ਵੱਲੋਂ ਸਿੱਧੇ ਤੌਰ ਤੇ ਧਮਕੀ ਦਿੱਤੀ ਜਾਂਦੀ ਹੈ ਕਿ ਮੈਂ ਤੈਨੂੰ ਜਾਨ ਤੋਂ ਮਾਰ ਦੇਣਾ, ਮੈਂ ਤੈਨੂੰ ਜਾਨ ਤੋਂ ਖਤਮ ਕਰ ਦੇਣਾ। ਉਸਦੇ ਘਰੇ ਆ ਕੇ ਵੀ ਧਮਕੀ ਦਿੱਤੀ ਜਾਂਦੀ। ਉਸਦੇ ਬੱਚਿਆਂ ਦੇ ਦੱਸਣ ਮੁਤਾਬਕ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਸ ਦੇ ਬਾਅਦ ਇਹ ਔਰਤ ਜਿਹੜੀ ਆਪਣੇ ਘਰੋਂ ਕੰਮ ਕਰਨ ਦੇ ਲਈ ਨਿਕਲਦੀ, ਪਰ ਉਸ ਗੋਰੇ ਨਾਂ ਦੇ ਵਿਅਕਤੀ ਦੇ ਵੱਲੋਂ ਇਸ ਔਰਤ ਦੇ ਕਿਰਚਾਂ ਮਾਰ ਕੇ ਇਸ ਨੂੰ ਮੌਕੇ ਦੇ ਉੱਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਦਾ ਏ ਗੋਰਾ।
ਅੱਛਾ ਜੀ।
ਉਹਦੇ ਨਾਲ ਜੀ ਪਹਿਲਾਂ ਵੀ ਸਾਡੀ ਵੀ ਮਤਲਬ ਪਹਿਲਾਂ ਵੀ ਲੜਾਈ ਹੋਈ ਸੀਗੀ, ਜਦੋਂ ਧਮਕੀਆਂ ਬਹੁਤ ਦਿੰਦਾ ਸੀ, ਕਹਿੰਦਾ ਸੀ ਮੈਂ ਤੇ ਤੇਰੀ ਮੰਮੀ ਨੂੰ ਮਾਰ ਕੇ ਜਾਣਾ, ਜਿਵੇਂ ਮਰਜ਼ੀ ਮਾਰਾਂਗੇ।
ਅੱਛਾ ਜੀ।
ਦੋ ਤਿੰਨ ਦਿਨ ਪਹਿਲਾਂ ਵੀ ਜੀ ਸਾਡੀ ਗਲੀ 'ਚ ਉਦੋਂ ਸਾਨੂੰ ਦੋਵਾਂ ਨੂੰ ਘੇਰ ਲਿਆ ਸੀਗਾ, ਮੇਰੀ ਭਾਬੀ ਨੂੰ ਤੇ ਮੈਨੂੰ। ਅਸੀਂ ਕਿਹਾ ਕੀ ਗੱਲ, ਕਿਉਂ ਸਾਦਾ ਮੰਮੀ ਨੂੰ, ਕੀ ਕਰਾਉਣਾ? ਕਹਿੰਦਾ ਬਸ ਮੈਂ ਮਾਰਨਾ ਹੀ ਆ ਉਹਨੂੰ। ਅੱਜ ਜਦੋਂ ਮੰਮੀ ਸੁਬਾਹ ਕੰਮ ਕਰਨ ਗਈ ਜੀ, ਉੱਥੇ ਜਿਨ੍ਹਾਂ ਦੇ ਕੰਮ ਕਰਨ ਗਈ ਉਹਨਾਂ ਦੇ ਰਸਤੇ 'ਚ ਡਿੱਗੀ ਪਈ ਸੀਗੀ ਜੀ, ਕਿਰਚਾ ਕੁਰਚਾ ਮਾਰ ਕੇ ਉੱਥੇ ਭੱਜ ਗਿਆ, ਮੂੰਹ ਬੰਨਿਆ ਸੀਗਾ।
ਕੀ ਕਾਰਨ ਕੀ ਸੀਗਾ? ਕੋਈ ਪਤਾ ਲੱਗਿਆ, ਕੋਈ ਗੱਲਬਾਤ ਸੀਗੀ ਕੋਈ?
ਹਾਂਜੀ ਜੀ, ਪਹਿਲਾਂ ਗੱਲਬਾਤ ਸੀਗੀ ਜੀ, ਪਰ ਜਦੋਂ ਹੁਣ ਵੀ ਉਹ ਘਰੇ ਰਹਿਣਾ ਚਾਹੁੰਦੀ ਸੀ, ਸਾਡੇ ਕੋਲ ਰਹਿੰਦੀ ਸੀਗੀ ਜੀ ਵਧੀਆ, ਤੇ ਫਿਰ ਉਦੋਂ ਵੀ ਉਹਨੂੰ ਬਲੈਕਮੇਲ ਕਰਦਾ ਸੀ ਜੀ।
ਕਹਿੰਦਾ ਜੇ ਤੂੰ ਨਹੀਂ ਰਹਿਣਾ, ਕੋਰਟ ਨਹੀਂ ਰਹਿਣਾ ਮੇਰੇ ਕੋਲ, ਮੈਂ ਤੈਨੂੰ ਮਾਰਨਾ ਹੀ ਆ।
ਨਹੀਂ, ਕਿੰਨੇ ਟਾਈਮ ਤੋਂ ਰਹਿੰਦੇ ਸੀਗੇ?
ਅਸੀਂ ਚੌਂਕੀ 'ਚ ਵੀ ਗਏ ਸੀਗੇ ਜੀ, ਉਹਨਾਂ ਨੂੰ ਵੀ ਕਿਹਾ ਸੀ ਵੀ ਵੀ ਨਹੀਂ ਰਹਿਣਾ ਚਾਹੁੰਦੀ ਕਿ ਉਹ ਸਾਡੇ ਕੋਲ ਰਹਿਣਾ ਹੈ ਉਹਨੇ।
ਅੱਛਾ ਜੀ। ਨਹੀਂ, ਕਿੰਨੇ ਟਾਈਮ ਤੋਂ ਇਹਨਾਂ ਦੀ ਗੱਲਬਾਤ ਸੀਗੀ, ਪਤਾ ਕੁਛ?
ਵੀ ਦੋ ਤਿੰਨ ਸਾਲ ਹੀ ਸੀਗੇ।
ਤੇ ਫਿਰ ਇਹ ਹੁਣ ਇਹ ਕਿੱਥੇ ਰਹਿੰਦੇ ਸੀਗੇ? ਕੀ ਇਹਨਾਂ ਦਾ ਪਰਿਵਾਰ ਦੀ
ਪਿੰਡ ਹੀ ਰਹਿੰਦੇ ਤਾਂ ਇੱਥੇ ਸੀਗੇ ਜੀ, ਪਿੰਡ ਹੀ।
ਪਰਿਵਾਰ ਦੀ ਸਥਿਤੀ ਕੀ ਸੀਗੀ ਇਹਨਾਂ ਦੀ?
ਜੀ ਠੀਕ ਆ ਜੀ, ਉਹ ਨਹੀਂ ਰੱਖਦੇ ਨਹੀਂ ਸੀਗੇ ਜੀ।
ਨਹੀਂ, ਇਹਨਾਂ ਦੇ ਬੱਚੇ ਬੁੱਚੇ ਕਿੰਨੇ ਕਾ ਕੀ ਹੈ?
ਨਹੀਂ ਜੀ, ਇਹਦੇ ਤਾਏ ਨੇ ਤਾਂ ਘਰ ਵਾਲੀ ਇਹਦੇ ਛੱਡੀ ਸੀਗੀ।
ਨਹੀਂ, ਇਹਨਾਂ ਦੇ ਜਿਹੜੇ ਤੁਹਾਡੇ ਮੰਮੀ ਸੀਗੇ, ਜਿਹੜੇ ਤੁਹਾਡੇ ਮੰਮੀ ਲੱਗਦੇ ਸੀਗੇ, ਇਹਨਾਂ ਦੇ ਬੱਚੇ ਕਿੰਨੇ ਸੀਗੇ?
ਹਾਂਜੀ, ਅਸੀਂ ਤਿੰਨ ਭੈਣ ਭਰਾ ਜੀ।
ਅੱਛਾ ਜੀ, ਕੀ ਉਹ ਵਿਆਹੀ ਵੀ ਕੁਆਰੀ ਹੈ?
ਹਾਂਜੀ, ਵਿਆਹੇ ਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਜੀ ਪੰਜਾਹ ਕੁ ਸਾਲ।
ਕੀ ਮੰਗ ਕਰਦੇ ਹੋ ਤੁਸੀਂ?
ਜੀ ਬਸ ਉਹ ਉਹਨੂੰ ਸਜ਼ਾ ਦਿੱਤੀ ਜਾਵੇ।
ਮੈਡਮ, ਕੀ ਨਾਮ ਹੈ ਜੀ ਤੁਹਾਡਾ? ਕੀ ਘਟਨਾ ਕੀ ਹੋਈ ਹੈ ਇਹ?
ਸਮਨਪ੍ਰੀਤ ਕੌਰ।
ਕੀ ਹੋਇਆ ਕੀ ਇਹ?
ਜੀ ਉਹ ਸਾਨੂੰ ਧਮਕੀ ਦੇ ਕੇ ਗਿਆ ਸੀ ਸਾਡੇ ਬਾਰ ਵਿੱਚ। ਅਸੀਂ ਦੁਕਾਨ ਤੇ ਜਾਈ ਜਾਂਦੇ ਸੀਗੇ, ਮੈਨੂੰ ਕਹਿੰਦਾ ਜਾਂ ਤਾਂ ਆਪਦੀ ਮੰਮੀ ਨੂੰ ਘੱਲ ਦੋ, ਨਹੀਂ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੂੰ, ਜਾਂ ਮੈਂ ਤੇਰੀ ਮੰਮੀ ਨੂੰ ਮਾਰ ਦੂੰ। ਤੁਹਾਨੂੰ ਸਾਨੂੰ ਧਮਕੀਆਂ ਦਿੰਦਾ ਸੀਗਾ ਜੀ ਸਾਡੇ ਘਰੇ ਆ ਆ ਕੇ।
ਪਹਿਲਾਂ ਵੀ ਕਦੇ ਧਮਕੀਆਂ ਦਿੱਤੀਆਂ ਸੀ? ਹੋਈ ਗੱਲਬਾਤ ਕਦੇ?
ਹਾਂਜੀ, ਫੋਨ ਤੇ ਧਮਕੀਆਂ ਦਿੰਦਾ ਸੀ, ਪਹਿਲਾਂ ਘਰੇ ਵੀ ਆ ਜਾਂਦਾ ਸੀਗਾ।
ਤੇ ਫਿਰ ਅੱਜ ਕੀ ਹੋਇਆ?
ਅੱਜ ਮੰਮੀ ਕੰਮ ਕਰਨ ਜਾਈ ਜਾਂਦੀ ਸੀਗੀ ਜੀ, ਤੇ ਉੱਧਰ ਜਿੱਦਾਂ ਦੇ ਕੰਮ ਕਰਦੇ ਉਹਨਾਂ ਦੇ ਬਾਰ 'ਚ ਪਈ ਸੀਗੀ ਤੇ ਉਹ ਫੜਾ ਚੱਕ ਕੇ ਲੈ ਕੇ ਆਏ ਸੀ।
ਜਿਵੇਂ ਤੁਸੀਂ ਦੱਸਿਆ ਵੀ ਧਮਕੀਆਂ ਦਿੰਦੇ ਸੀ, ਧਮਕੀਆਂ ਕਿਵੇਂ ਦਿੰਦੇ ਸੀ? ਫੋਨ ਵਗੈਰਾ ਹੈਗਾ ਸੀ ਉਹਨਾਂ ਕੋਲੇ ਵੀ?
ਧਮਕੀਆਂ ਘਰੇ ਆਉਂਦੇ ਸੀਗੇ ਜੀ।
ਕੌਣ ਆਉਂਦਾ ਸੀਗਾ?
ਉਹੀ ਜੀ ਜਿਹੜਾ ਗੋਰਾ ਏ।
ਅੱਛਾ ਜੀ।
ਹਾਂਜੀ।
ਘਰੇ ਕਿੱਥੇ ਆ ਕੇ ਫਿਰ ਕਿਹਨੂੰ ਧਮਕੀਆਂ ਦਿੰਦਾ ਸੀ, ਕੀ ਕਹਿੰਦਾ ਸੀਗਾ?
ਸਾਡੇ ਕੋਠੇ ਤੇ ਚੜ੍ਹ ਕੇ ਜਾ ਚੜ੍ਹ ਚੜ੍ਹ ਜਾਂਦਾ ਹੁੰਦਾ ਸੀਗਾ ਜੀ।
ਪੁਲਿਸ ਨੂੰ ਕੀਤੀ ਸੀ ਕੋਈ ਸ਼ਿਕਾਇਤ ਤੁਸੀਂ?
ਹਾਂਜੀ, ਕੀਤੀਆਂ ਸੀ ਜੀ।
ਕੀ ਕੀਤੀ ਫਿਰ ਪੁਲਿਸ ਨੇ ਕਾਰਵਾਈ?
ਉਹਨਾਂ ਨੇ ਕਾਰਵਾਈ ਕੀਤੀ ਸੀਗੀ, ਜੋ ਲੱਭੇ ਹੀ ਨਹੀਂ ਉਹਨਾਂ ਨੂੰ।
ਨਹੀਂ, ਕਾਰਵਾਈ ਕੀ ਕੀਤੀ ਹੈ? ਲੱਭੇ ਨਹੀਂ ਉਹਨਾਂ ਨੂੰ?
ਲੱਭੇ ਹੀ ਨਹੀਂ ਗਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਬਸ ਉਹਨੂੰ ਉਹਨੂੰ ਵੀ ਜੇਲ੍ਹ ਹੋਵੇ ਜੀ ਬਸ।
ਨਾਮ ਆ ਤੁਹਾਡਾ ਕੀ?
ਮੇ- ਮੇਰਾ ਨਾਮ ਜੀਵਨ ਸਿੰਘ ਹੈ ਜੀ।
ਅੱਛਾ।
ਘਟਨਾ ਜੀ ਇਹ ਮੰਨ ਲਾ ਜੀ ਉਹ ਜਿਹੜਾ ਬੰਦਾ ਸੀਗਾ ਜੀ, ਉਹਨੂੰ ਬਲੈਕਮੇਲ ਕਰਦਾ ਸੀਗਾ ਜੀ। ਮੰਨ ਲਾ ਵੀ ਉਹਨੂੰ ਬਲੈਕਮੇਲ ਕਰਦਾ ਸੀ, ਨਾ ਹੀ ਫੋਨ ਫਾਨ ਲਾਉਂਦਾ ਸੀਗਾ। ਠੀਕ ਹੈ ਜੀ। ਜਦੋਂ ਉਹ ਨਹੀਂ ਮੰਨ ਲਾ ਫੋਨ ਫਾਨ ਚੱਕਦੀ ਸੀ, ਨਾਲ ਗੱਲਬਾਤ ਨਹੀਂ ਕਰਦੀ ਸੀਗੀ, ਤੇ ਕੁੱਟਮਾਰ ਕਰਕੇ ਜਾਂਦਾ ਸੀਗਾ ਪਿੰਡ ਵਿੱਚ ਆ ਕੇ। ਇਹਦਾ ਨਾਂ ਗੋਰਾ ਹੈ ਜੀ, ਔਲਖ ਉੱਥੋਂ ਦਾ ਹੀ ਹੈ ਜੀ, ਕੋਟਕਪੂਰੇ ਦਾ ਜੀ।
ਨਹੀਂ, ਨਾਲੇ ਤੁਹਾਡਾ ਪਰਿਵਾਰ ਦੱਸ ਰਿਹਾ ਇਹਨਾਂ ਕੋਲੇ ਫੋਨ ਹੈ ਨਹੀਂ ਸੀਗਾ।
ਪਹਿਲਾਂ ਤਾਂ ਸੀ,
ਪਹਿਲਾਂ ਸੀਗਾ ਜੀ ਇਹਨਾਂ ਕੋਲੇ ਫੋਨ ਪਹਿਲਾਂ, ਮੰਨ ਲਾ ਵੀ ਗੱਲਬਾਤ ਇਹ ਕਰਦੇ ਸੀਗੇ ਵੀ ਬਾਅਦ ਚ ਅਸੀਂ ਇਹਨਾਂ ਤੋਂ ਫੋਨ ਫਾਨ ਖੋਹ ਲਿਆ ਸੀਗਾ ਤੇ ਕੁੱਟਮਾਰ ਉਹ ਬਾਅਦ ਚ ਇਹਦੀ ਕੋਈ ਜਿੱਥੇ ਇਹ ਕੂੜਾ ਕਾੜਾ ਸਿੱਟਣ ਜਾਂਦੀ ਸੀ, ਉਹ ਕੁੱਟਮਾਰ ਕਰਕੇ ਜਾਂਦਾ ਸੀਗਾ ਜੀ।
ਬਾਅਦ ਵਿੱਚ ਘਰਦਿਆਂ ਨੇ ਫੋਨ ਫੜ ਲਿਆ।
ਕੀ ਕੰਮ ਕੀ ਕਰਦੇ ਸੀ ਇਹ?
ਕੌਣ ਜੀ?
ਮੰਮੀ ਤੁਹਾਡੇ।
ਮੇਰੀ ਮੰਮੀ ਗੋਹਾ ਸਿੱਟਦੀ ਸੀਗੀ ਜ਼ਿਮੀਂਦਾਰਾਂ ਦੇ ਜੀ, ਤੇ ਮੇਰਾ ਡੈਡੀ ਬਾਹਰ ਗਿਆ ਜੀ ਦੁਬਈ 'ਚ।
ਅੱਛਾ, ਤੇ ਡੈਡੀ ਤੁਹਾਡੇ ਕੀ ਕਰਦੇ ਆ? ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਮੰਗ ਐਂ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ।
ਤੁਸੀਂ ਜਿਹੜਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਧਮਕੀਆਂ ਮਿਲਦੀਆਂ ਸੀ, ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ ਪਹਿਲਾਂ ਦਰਜ?
ਹਾਂਜੀ, ਪਹਿਲਾਂ ਸ਼ਿਕਾਇਤ ਕੀਤੀ ਸੀਗੀ ਜੀ ਅਸੀਂ ਚੌਂਕੀ 'ਚ ਜੀ, ਪੰਜ ਗਰੀਨ 'ਚ ਜੀ, ਤੇ ਪਰ ਵੀ ਉਹਨਾਂ ਨੇ ਵੀ ਮੰਨ ਲਾ ਉਹਨੂੰ ਇੰਨਾ ਲੱਭਿਆ ਲੁੱਭਿਆ ਨਹੀਂ ਜੀ, ਉਹਨਾਂ ਨੇ ਲੱਭਿਆ ਨਹੀਂ ਉਹਨੂੰ ਇੰਨਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਇਹਨਾਂ ਜੀ ਅ, ਸੁਖਪ੍ਰੀਤ ਕੌਰ ਇਹਨਾਂ ਦਾ ਨਾਮ ਹੈਗਾ। ਇਹਨਾਂ ਦੀ ਉਮਰ ਸੀਗੀ ਪੰਤਾਲੀ ਛਿਆਲੀ ਸਾਲ ਕਰੀਬ। ਇਹ ਸਵੇਰੇ ਅ, ਪੌਣੇ ਸੱਤ ਦੇ ਸੱਤ ਦੇ ਵਿਚਕਾਰ ਟਾਈਮ ਸੀਗਾ ਜਦ ਇਹ ਆਪਣਾ ਦੁੱਧ ਲੈ ਕੇ ਆ ਰਹੇ ਸੀਗੇ, ਤਾਂ ਇਹ ਇੱਕ ਜਿਹੜਾ ਗੁਰਮੀਤ ਸਿੰਘ ਉਰਫ ਗੋਰਾ, ਗੋਰੀ ਵੀ ਕਹਿ ਦਿੰਦੇ ਆ, ਇਸ ਇਹ ਚੌਂਤੀ ਕੁ ਸਾਲ ਦੀ ਉਮਰ ਦਾ ਇੱਕ ਵਿਅਕਤੀ ਆ, ਇਸ ਨੇ ਜਿਹੜਾ ਹੈਗਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਕਰਤਾ ਹੈਗਾ। ਜਦ ਪੁਲਿਸ ਨੂੰ ਸੂਚਨਾ ਮਿਲੀ, ਫਿਰ ਸਾਰੇ ਆਪਣਾ ਇੰਸਪੈਕਟਰ ਸੀ ਰਜੇਸ਼ ਕੁਮਾਰ ਜੀ, ਫੋਰੈਂਸਿਕ ਟੀਮ ਔਰ ਮੈਂ ਔਰ ਸੰਬੰਧਿਤ ਐਸਐਚਓ, ਸਾਰੇ ਅਸੀਂ ਉੱਥੇ ਮੌਕੇ 'ਤੇ ਰਸ਼ ਕੀਤਾ। ਜਦ ਉੱਥੇ ਜਾ ਕੇ ਸਾਨੂੰ ਜਿਹੜਾ ਹੈਗਾ ਬਲੱਡ ਵਗੈਰਾ ਸਾਨੂੰ ਉਹ ਚੀਜ਼ਾਂ ਮਿਲੀਆਂ ਹੈਗੀਆਂ ਔਰ ਇਹਦੀ ਬੰਦੇ ਦੀ ਸ਼ਨਾਖਤ ਹੋ ਚੁੱਕੀ ਆ, ਕਾਰਵਾਈ ਚੱਲ ਰਹੀ ਹੈਗੀ ਆ, ਤਾਂ ਇਹਨੂੰ ਦੋਸ਼ੀ ਨੂੰ ਜਲਦੀ ਫੜ ਲਵਾਂਗੇ ਜੀ।
ਮੁੱਢਲੀ ਪੜਤਾਲ 'ਚ ਸਰ ਕੀ ਸਾਹਮਣੇ ਆਇਆ ਵੀ ਕਿਉਂ ਮਤਲਬ ਇਹਨੇ ਜਿਹੜਾ ਇਹ ਕਤਲ ਹੋਇਆ?
ਇਸ ਬੰਦੇ ਦਾ ਨਾ ਜੀ ਉਹਨਾਂ ਦੇ ਘਰ ਦੇ ਵਿੱਚ ਆਉਣਾ ਜਾਣਾ ਸੀਗਾ ਕਾਫੀ ਕਾਫੀ ਸਮੇਂ ਤੋਂ, ਤੇ ਉਸ ਵਜ੍ਹਾ ਕਰਕੇ ਜਿਹੜਾ ਇਹਨਾਂ ਦਾ ਕੋਈ ਅੰਦਰੂਨੀ ਉਹ ਕਲੇਸ਼ ਚੱਲ ਰਿਹਾ ਸੀਗਾ ਜੀ।
ਕੋਈ ਸਰ ਅਹ, ਕੋਈ ਨਜਾਇਜ਼ ਸੰਬੰਧਾਂ ਦਾ ਵੀ ਮਸਲਾ ਕੋਈ ਅਹ, ਪਤਾ ਲੱਗਿਆ ਵੀ ਕੋਈ ਹੈਗਾ?
ਇਸ ਤਰ੍ਹਾਂ ਜੀ ਇਹ ਜਦੋਂ ਚੁੰਝ ਚਰਚਾ ਹੁੰਦੀ ਆ, ਉਹਦੇ ਵਿੱਚ ਤਾਂ ਇਹ ਗੱਲਾਂ ਆ ਹੀ ਰਹੀਆਂ ਹੈਗੀਆਂ, ਪਰ ਮਤਲਬ ਆਪਾਂ ਆਵਾਜਾਈ ਕਹਿ ਸਕਦੇ ਹਾਂ ਜੀ।
ਹੁਣ ਸਰ ਫਿਰ ਉੱਤੇ ਕੀ ਕਾਰਵਾਈ ਕੀਤੀ ਹੈ?
ਹੁਣ ਜੀ ਇਹ ਕੇਸ ਰਜਿਸਟਰ ਕੀਤਾ ਜਾ ਰਿਹਾ, ਆਪਾਂ ਜਿਹੜੀ ਦੂਸਰੀਆਂ ਪੁਲਿਸ ਪਾਰਟੀਆਂ ਉਹ ਆਪਣਾ ਕੰਮ ਕਰ ਰਹੀਆਂ, ਅਸੀਂ ਉਹਨਾਂ।